ਅੱਜ ਇੱਥੇ ਤੁਸੀਂ ਆਏ ਹੋ ਥਾਣੇ ਕੰਪਲੇਂਟ ਦੇਣ, ਕੀ ਹੈ?
ਹਾਂਜੀ, ਉਹਨਾਂ ਮੇਰੇ ਭਾ ਮੇਰੀ ਸਿ-
ਇੱਕ ਮਿੰਟ ਅ, ਅ, ਜੀ।
ਕੀ ਨਾਂ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਮਾਮਲਾ ਜੀ?
ਮੇਰਾ ਨਾਮ ਲਵਪ੍ਰੀਤ ਸਿੰਘ ਜੀ।
ਇੱਕ ਮਿੰਟ ਯਾਰ, ਇੱਕ ਮਿੰਟ, ਮਾਮਲਾ ਹੈਗਾ ਜੀ।
ਕੀ ਨਾਂ ਜੇ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਲਵਪ੍ਰੀਤ ਸਿੰਘ, ਮੈਂ ਗੁਰਦਾਸਪੁਰ ਦਾ ਰਹਿਣ ਵਾਲਾ ਜੀ, ਪਿੰਡ ਵੜੈਚ।
ਜੀ।
ਮੇਰੀ ਸਿਸਟਰ ਲੱਗਦੀ ਸੀ, ਉਹ ਬਾਹਰ ਹੀ ਵਿਆਹ ਕਰਕੇ ਬਾਹਰ ਹੀ ਚਲ ਗਏ ਸੀ, ਉੱਥੇ ਉਹ ਮਤਲਬ ਰਹਿੰਦੇ ਸੀ। ਉਹ ਮੇਰਾ ਭਾਜੀ ਵੀ ਉੱਥੋਂ ਦਾ ਪੀ ਆਰ ਸੀ, ਦੋਵੇਂ ਹੀ, ਤੇ ਉਹਨਾਂ ਦਾ ਆਪਸੀ ਝਗੜਾ ਸੀ। ਉਹਨਾਂ ਨੂੰ ਮਤਲਬ ਜਿੱਦਾਂ ਸ਼ੱਕ ਕਰਦਾ ਸੀ ਤੇ ਫਿਰ ਇੱਥੇ ਆਏ ਉਹ, ਇੱਥੇ ਆ ਕੇ ਜਿੱਦਾਂ ਉਹਨਾਂ ਨੇ ਇਹ ਸੋਚਿਆ ਇੱਦਾਂ ਕਿ ਉਹਨਾਂ ਨੇ ਹੋਟਲ 'ਚ ਖੜ੍ਹ ਕੇ ਉਹਨਾਂ ਦਾ ਕਤਲ ਕਰਤਾ।
ਕੀ ਸ਼ੱਕ ਕੀ ਕਰਦਾ ਹੈ?
ਸ਼ੱਕ ਜਿੱਦਾਂ ਮਤਲਬ ਕਰੈਕਟਰ ਤੇ।
ਹੂੰ।
ਹਾਂਜੀ।
ਤੇ ਕਿਹੜੇ ਕੰਟਰੀ ਦੇ ਰਹਿਣ ਵਾਲੇ ਸੀ?
ਆਸਟਰੀਆ ਦੇ, ਆਸਟਰੀਆ, ਯੂਰਪ।
ਅੱਛਾ, ਤੇ ਤੁਸੀਂ ਸਮਝਾਇਆ ਨਹੀਂ ਉਹਨਾਂ ਨੂੰ ਏਦਾਂ?
ਸਮਝਾਇਆ ਸੀ।
ਹੂੰ। ਤੇ ਘਰੋਂ ਕੀ ਕਹਿ ਕੇ ਆਏ ਸੀ, ਕਿੱਥੇ ਚੱਲੇ ਆ?
ਹਾਂਜੀ। ਘੁੰਮਣ ਫਿਰਨ ਚੱਲੇ ਸੀ ਕਹਿੰਦੇ।
ਹੂੰ।
ਹਾਂਜੀ।
ਤੇ ਕੀ ਕੀਤਾ ਰਾਤੀ ਉਹਨੇ?
ਰਾਤੀ ਫਿਰ ਇੱਥੇ ਅੰਮ੍ਰਿਤਸਰ ਹੋਟਲ 'ਚ ਲੈ ਕੇ ਮਰਡਰ ਕਰਤਾ ਜੀ।
ਕੀ ਤੇਜ਼ ਹਥਿਆਰਾਂ ਨਾਲ ਕੀਤਾ ਜੀ?
ਹਾਂਜੀ।
ਕਿਹੜੀ ਚੀਜ਼ ਨਾਲ ਵਾਰ ਕੀਤਾ?
ਇਹ ਨਹੀਂ ਪਤਾ ਜੀ।
ਕਿੰਨੀ ਦੇਰ ਹੋਈ ਸੀ ਸਰ ਵਿਆਹ ਨੂੰ?
ਵਿਆਹ ਨੂੰ ਸੱਤ ਸਾਲ ਹੋ ਗਏ ਜੀ।
ਹੂੰ।
ਤੇ ਕਿੰਨੇ ਬੱਚੇ ਸੀ?
ਇੱਕ ਬੱਚਾ ਹੈ।
ਤੇ ਕਿੱਥੋਂ ਦੇ, ਮਤਲਬ ਸਿਟੀਜ਼ਨ ਕਿੱਥੋਂ ਦੇ ਨੇ ਉਹ?
ਆਸਟਰੀਆ ਦੇ, ਆਸਟਰੀਆ ਦੇ।
ਆਸਟ੍ਰੇਲੀਆ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਕਿ ਆਪਾਂ ਇੱਥੇ ਆਏ ਹਾਂ, ਐਫ ਆਈ ਆਰ ਦਰਜ ਕਰਾਈ ਆ, ਸਾਨੂੰ ਇਹਦਾ ਇਨਸਾਫ ਮਿਲੇ। ਹਾਂਜੀ, ਸਾਨੂੰ।
ਤੇ ਉਹ ਫਰਾਰ ਹੋ ਗਿਆ ਇਸ ਸਮੇਂ?
ਹਾਂਜੀ।
ਤੇ ਬੱਚੀ ਕਿਹਦੇ ਕੋਲ ਹੈ ਜੀ ਇਸ ਵੇਲੇ?
ਬੱਚਾ ਸਾਡੇ ਕੋਲ ਹੀ ਹੈ।
ਇੱਕ ਅ, ਇੱਕ ਡੇਢ ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀ ਇੱਕ ਸੌ ਬਾਰਾਂ ਤੋਂ ਕਿ ਕੋਈ ਡੈੱਡ ਬੋਡੀ ਲੇਡੀ ਦੀ ਆ ਜਿਹੜੀ ਹੋਟਲ ਕੁਈਨਸ ਰੋਡ ਤੇ ਆ, ਅ, ਕੋਟ ਰੋਡ ਦੇ ਉੱਤੇ ਆ, ਉਹਦੇ 'ਚ ਆ। ਫਿਰ ਅਸੀਂ ਮੌਕੇ ਤੇ ਗਏ ਸੀ, ਐਸ ਐਚ ਓ ਸਾਹਿਬ ਨੂੰ ਭੇਜਿਆ ਮੌਕੇ ਤੇ, ਮੈਂ ਵੀ ਗਿਆ ਸੀਗਾ। ਪਰ ਅਸੀਂ ਉਹਦੀ ਜਦੋਂ ਤਹਿਕੀਕਾਤ ਸਟਾਰਟ ਕੀਤੀ, ਉਸ ਲੜਕੀ ਦਾ ਨਾਂ ਉੱਥੋਂ ਡਾਕੂਮੈਂਟ ਮਿਲਣ ਦੇ ਉੱਤੇ ਪਤਾ ਲੱਗਾ ਪ੍ਰਭਜੋਤ ਕੌਰ ਆ। ਇਹ ਵੜੈਚ ਪਿੰਡ, ਕਾਹਨੂੰਵਾਨ ਪੁਲਿਸ ਸਟੇਸ਼ਨ, ਡਿਸਟ੍ਰਿਕਟ ਗੁਰਦਾਸਪੁਰ ਚ ਪੈਂਦਾ, ਉੱਥੋਂ ਦੀ ਨਿਵਾਸੀ ਸੀ ਤੇ ਮੈਰਿਡ ਸੀ ਮਨਦੀਪ ਸਿੰਘ ਢਿੱਲੋਂ ਨੇ, ਜੇਠੂਵਾਲ ਦੀ ਫੈਮਿਲੀ ਆ ਉਹਨਾਂ ਦੀ।
ਜੀ।
ਬੇਸਿਕਲੀ ਦੋਵੇਂ ਆਸਟਰੀਆ ਤੋਂ ਆਏ ਸੀਗੇ।
ਹੂੰ।
ਇੱਕ ਇਹਨਾਂ ਦਾ ਬੇਟਾ ਆ ਸੱਤ ਛੇ ਸੱਤ ਮਹੀਨੇ ਦਾ, ਉਹਦਾ ਇੱਥੇ ਫੰਕਸ਼ਨ ਕਰਨ ਵਾਸਤੇ ਆਏ ਸੀ।
ਹੂੰ।
ਪਰ ਇਹਨਾਂ ਦੇ ਹੁਣ ਤੱਕ ਦੀ ਛਾਣਬੀਨ ਤੇ ਸਾਨੂੰ ਪਤਾ ਲੱਗਾ ਦੋਨਾਂ ਹੀ ਆਪਸ 'ਚ ਕੁਝ ਤਕਰਾਰ ਰਹਿੰਦੀ ਸੀ, ਝਗੜਾ ਸੀਗਾ, ਜਿਹਦੇ ਸਬੰਧ 'ਚ ਸਾਨੂੰ ਪੂਰਾ ਸ਼ੱਕ ਆ, ਯਕੀਨ ਵੀ ਇਹ ਲੜਕਾ ਜਿਹੜਾ ਮਨਦੀਪ ਢਿੱਲੋਂ ਆ, ਜਿਹੜੀ ਇਹ ਸਵੇਰੇ ਇਨਫੋਰਮੇਸ਼ਨ ਮਿਲੀ ਹੈ ਡੈੱਡ ਬੋਡੀ ਤੇ, ਇਹ ਉਹਦਾ ਮਰਡਰ ਕਰਕੇ ਤੇ ਇੱਥੋਂ ਫਰਾਰ ਹੋ ਗਿਆ।
ਜੀ, ਤੇ ਉਹਨਾਂ 'ਚ ਕੀ ਕਾਰਵਾਈ ਅਮਲ 'ਚ ਲਿਆਂਦੀ?
ਇਹਦੇ 'ਚ ਅਸੀਂ ਉਹਨਾਂ ਦੇ ਪੇਰੈਂਟਸ ਜਿਹੜੇ ਆ ਵੜੈਚ ਪਿੰਡ ਤੋਂ, ਅਹ ਸਰਦਾਰ ਕੁਲਵੰਤ ਸਿੰਘ, ਮੱਖਣ ਸਿੰਘ, ਜਿਹੜੇ ਉਹਨਾਂ ਦੇ ਫਾਦਰ ਨੇ, ਉਹਨਾਂ ਨੂੰ ਬੁਲਾਇਆ, ਉਹਨਾਂ ਦੀ ਸਟੇਟਮੈਂਟ ਲਈ।
ਮੱਖਣ ਸਿੰਘ।
ਉਹਨਾਂ ਨੇ ਜੋ ਸਾਨੂੰ ਦੱਸਿਆ ਕਿ ਵਾਕਿਆ ਥੋੜ੍ਹਾ ਬਹੁਤਾ ਇਹਨਾਂ ਦਾ ਟਕਰਾਰ ਝਗੜਾ ਸੀਗਾ, ਪਰ ਸੁਲਝ ਗਿਆ ਸੀ। ਇਹਨਾਂ ਨੇ ਦੱਸਿਆ ਕਿ ਕਈ ਵਾਰੀ ਲੈ ਜਾਂਦਾ ਸੀ, ਪਰ ਉਹ ਵਜ੍ਹਾ ਜਿਹੜੀ ਹੈ ਉਹ ਇਹਨਾਂ ਦਾ ਰੰਜਿਸ਼ ਬਣ ਗਈ ਜਿਹੜੀ ਉਹਦੇ ਤਹਿਤ ਤੇ ਮਰਡਰ ਕਰਕੇ ਤੇ ਫਰਾਰ ਹੋ ਗਿਆ।
ਅੱਛਾ, ਹੋਟਲ ਦਾ ਨਾਂ ਕੀ ਸੀ ਸਰ? ਕੀ ਹੈ?
ਹੋਟਲ ਅਹ, ਫੇਰ ਆ ਇੱਥੇ ਜਿਹੜਾ ਇਹਦਾ ਕੋਟ ਰੋਡ ਦੇ ਉੱਤੇ।
ਹਾਂਜੀ, ਤੇ ਇਹ 'ਚ ਕਾਰਵਾਈ ਕੀਤੀ ਜਾ ਰਹੀ ਸਰ ਪੁਲਿਸ ਵੱਲੋਂ ਪੂਰੀ ਜੀ?
ਹਾਂ, ਕਾਰਵਾਈ ਕੀਤੀ ਜਾ ਰਹੀ ਹੈ। ਪਰਚਾ ਦਰਜ ਉਹਨਾਂ ਦੇ ਸਟੇਟਮੈਂਟ ਜਿਹੜੇ ਫਾਦਰ ਦੇ ਬਿਆਨ ਤੇ ਦਰਜ ਕਰਨ ਲੱਗੇ ਆ।
ਹੂੰ।
ਬਾਕੀ ਕਾਨੂੰਨ ਅਨੁਸਾਰ ਜਿੰਨੇ ਕਾਰਵਾਈ ਹੈ ਉਹ ਅਮਲ 'ਚ ਲਿਆ ਕੇ ਤੇ ਇਹਨੂੰ ਜਲਦੀ ਤੋਂ ਜਲਦੀ ਫੜਨ ਦੀ ਕੋਸ਼ਿਸ਼ ਕਰ।
ਕਾਰਨਾਂ ਦੀ ਵੀ ਤਫਤੀਸ਼ ਕੀਤੀ ਜਾ ਰਹੀ ਹੈ, ਕੀ ਕਾਰਨ ਕੀ ਨੇ?
ਹਾਂ, ਉਹ ਕਰਾਂਗੇ, ਜੋ ਜੋ ਪਰਚੇ 'ਚ ਲਿਖਾਉਣਗੇ।